ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ, ਦਿੱਲੀ ਦੇ ਕੈਬਨਿਟ ਮੰਤਰੀ, ਮੇਰੇ ਵੱਡੇ ਭਰਾ, ਪਿਛਲੇ ਲੰਬੇ ਸਮੇਂ ਤੋਂ ਹਮੇਸ਼ਾ ਹੀ ਹਰੇਕ ਦੁੱਖ ਸੁੱਖ ਦੀ ਘੜੀ ਦੇ ਵਿੱਚ ਵੱਡੇ ਭਰਾਵਾਂ ਵਾਂਗ ਪਿੱਠ ਤੇ ਥਾਪੜਾ ਦਿੰਦੇ ਆ ਰਹੇ, ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੀ ਆਨ ਅਤੇ ਸ਼ਾਨ, ਪਿਛਲੇ ਲੰਬੇ ਸਮੇਂ ਤੋਂ ਸਾਡਾ ਮਾਰਗਦਰਸ਼ਨ ਕਰਦੇ ਆ ਰਹੇ, ਇਲੈਕਸ਼ਨ ਤਰਨਤਾਰਨ ਜਿਮਨੀ ਦੇ ਇੰਚਾਰਜ, ਸਾਬਕਾ ਕੈਬਨਿਟ ਮੰਤਰੀ, ਪੰਜਾਬ ਦੇ ਉਪ ਪ੍ਰਧਾਨ ਸ੍ਰੀ ਸੁਰਜੀਤ ਕੁਮਾਰ ਜਿਆਣੀ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਸਾਬਕਾ ਵਿਧਾਇਕ ਸਰਦਾਰ ਹਰਜਿੰਦਰ ਸਿੰਘ ਠੇਕੇਦਾਰ ਸਾਹਿਬ, ਮੇਰੇ ਬਹੁਤ ਹੀ ਸਤਿਕਾਰਯੋਗ, ਜਿਸ ਦਿਨ ਦੀ ਵੀ ਜਿਮਨੀ ਇਲੈਕਸ਼ਨ ਸ਼ੁਰੂ ਹੋਈ ਹੈ, ਵੱਡੇ ਭਰਾਵਾਂ ਵਾਂਗ ਦਿਨ ਰਾਤ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਨੂੰ ਘਰ ਘਰ ਤੱਕ ਲੈ ਕੇ ਜਾ ਰਹੇ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ, ਮੇਰੇ ਬਹੁਤ ਹੀ ਸਤਿਕਾਰਯੋਗ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਬਾਸਰਕੇ ਸਾਹਿਬ, ਬਹੁਤ ਹੀ ਸਤਿਕਾਰਯੋਗ ਚੇਅਰਮੈਨ ਸਰਦਾਰ ਰਣਜੀਤ ਸਿੰਘ ਗੰਡੀਵਿੰਡ ਸਾਹਿਬ, ਸਰਦਾਰ ਅਨੂਪ ਸਿੰਘ ਭੁੱਲਰ ਸਾਹਿਬ, ਮੇਰੇ ਛੋਟੇ ਵੀਰ, ਕੱਲ੍ਹ ਹੀ ਆਮ ਆਦਮੀ ਪਾਰਟੀ ਦੀਆਂ ਰੀਤੀਆਂ ਨੀਤੀਆਂ ਤੋਂ ਦੁਖੀ ਹੋ ਕੇ ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਦਾ ਪਰਿਵਾਰ ਬਣ ਚੁੱਕੇ ਐਡਵੋਕੇਟ ਕੋਮਲਜੀਤ ਸਿੰਘ, ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਢਿੱਲੋਂ ਸਾਹਿਬ, ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਡਿਪਟੀ ਮੇਅਰ ਸਰਦਾਰ ਅਜੇ ਵੀਰਪਾਲ ਸਿੰਘ ਰੰਧਾਵਾ ਜੀ, ਇਸ ਸਰਕਲ ਦੀ ਨੁਮਾਇੰਦਗੀ ਕਰ ਰਹੇ ਸਰਦਾਰ ਭੋਲਾ ਸਿੰਘ ਰਾਣਾ ਜੀ, ਬਹੁਤ ਹੀ ਸਤਿਕਾਰਯੋਗ ਮੇਰੇ ਵੀਰ ਸਰਦਾਰ ਬਲਜਿੰਦਰ ਸਿੰਘ ਜੀ, ਜ਼ਿਲ੍ਹੇ ਦੇ ਮਹਾਮੰਤਰੀ ਸਾਹਿਬਾਨ, ਮੇਰਾ ਵੀਰ ਸ਼ੇਬੀਰ ਰਾਜਨ ਜੀ, ਪ੍ਰਧਾਨ ਸਾਹਿਬ, ਬਹੁਤ ਹੀ ਸਤਿਕਾਰਯੋਗ ਸਾਰੀਆਂ ਹੀ ਸਨਮਾਨਿਤ ਸਰਪੰਚ ਸਾਹਿਬ ਸਰਦਾਰ ਹਰਜਿੰਦਰ ਸਿੰਘ ਵਿਰਕ ਸਾਹਿਬ, ਬਹੁਤ ਹੀ ਸਤਿਕਾਰਯੋਗ ਪੂਰੇ ਹੀ ਪ੍ਰਦੇਸ਼ ਤੋਂ ਸੀਨੀਅਰ ਲੀਡਰਸ਼ਿਪ ਤੇ ਸਨਮਾਨਿਤ ਮੰਚ ਤੇ ਸਾਹਮਣੇ ਬੈਠੀਆਂ ਮੇਰੀਆਂ ਰੱਬ ਵਰਗੀਆਂ ਮਾਵਾਂ, ਇਸ ਸਰਕਲ ਦੇ ਪ੍ਰਮੁੱਖ ਸ਼ਖਸੀਅਤਾਂ, ਆਓ ਰਸਨਾ ਪਵਿੱਤਰ ਕਰੀਏ, ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਪਤਾ ਕਾਫੀ ਸਮੇਂ ਤੋਂ ਤੁਸੀਂ ਇੱਥੇ ਬੈਠੇ ਹੋ, ਤੁਸੀਂ ਮਾਨਯੋਗ ਸਿਰਸਾ ਸਾਹਿਬ ਨੂੰ ਪਿਆਰ ਕਰਦੇ ਹੋ, ਕਿਉਂਕਿ ਸਿਰਸਾ ਸਾਹਿਬ ਸਾਡੇ ਇਲਾਕੇ ਦੇ ਵਿੱਚ, ਖਾਸ ਕਰ ਸਾਡੇ ਤਰਨਤਾਰਨ ਦੇ ਵਿੱਚ, ਇਸ ਬਾਰਡਰ ਬੈਲਟ ਦੇ ਵਿੱਚ ਤੁਹਾਨੂੰ ਲੋਕ ਪਿਆਰ ਕਰਦੇ ਨੇ, ਕਿਉਂਕਿ ਮਹਿਸੂਸ ਕਰਦੇ ਨੇ ਕਿ ਜਿਹੜੀ ਵੀ ਸਟੇਜ ਦੇ ਉੱਤੇ ਸਿਰਸਾ ਸਾਹਿਬ ਜਿਹੜੀ ਵੀ ਗੱਲ ਦਾ ਵਚਨ ਦਿੰਦੇ ਨੇ, ਉਹਦੀ ਪੂਰਤੀ ਕਰਦੇ ਨੇ। ਕਿਉਂਕਿ ਸਿਰਸਾ ਸਾਹਿਬ ਦਾ ਜੇ ਪੁਰਾਣੀ ਜਿੱਥੇ ਵੀ ਕਿਤੇ ਕੋਈ ਗੱਲ ਕਰ ਲਈਏ, ਇਸ ਵੱਡੇ ਭਰਾ ਨੇ ਜਿੱਥੇ ਵੀ ਜ਼ਬਾਨ ਦਿੱਤੀ ਹੈ, ਉੱਥੇ ਡਟ ਕੇ ਪਹਿਰਾ ਵੀ ਦਿੱਤਾ। ਜਿੱਥੇ ਸਾਡੇ ਪੰਜਾਬ ਦੀ ਗੱਲ ਹੈ, ਸਾਡੇ ਬਾਰਡਰ ਏਰੀਆ ਦੀ ਗੱਲ ਹੈ, ਹਮੇਸ਼ਾ ਹੀ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ, ਮਾਨਯੋਗ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਹਰੇਕ ਗੱਲ ਨੂੰ ਨੇੜੇ ਹੋ ਕੇ ਪੰਜਾਬ ਦੀ ਗੱਲ ਰੱਖੀ ਹੈ। ਮੈਂ ਤਾਂ ਸਿਰਫ ਬਹੁਤੇ ਅੱਜ ਲੰਮੇ ਸਮੇਂ 'ਚ ਨਹੀਂ ਜਾਣਾ, ਕਿਉਂਕਿ ਜਿਹੜੇ ਲੋਕ ਕਹਿੰਦੇ ਸੀ ਕਿ ਅਸੀਂ ਆਮ ਘਰਾਂ ਦੇ ਵਿੱਚੋਂ ਆ, ਅਸੀਂ ਤੁਹਾਡੇ ਦੁੱਖ ਸੁੱਖ ਦੇ ਭਾਈਵਾਲ ਬਣਾਂਗੇ, ਇਹਨਾਂ ਲੋਕਾਂ ਨੇ ਪੰਜਾਬ ਦੇ ਹਰੇਕ ਗਰੀਬ ਵਰਗ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ। ਇਹਨਾਂ ਲੋਕਾਂ ਨੇ ਪੰਜਾਬ ਨੂੰ ਲੁੱਟਿਆ ਵੀ ਹੈ। ਅੱਜ ਹਾਲਾਤ ਕੀ ਤਰਨਤਾਰਨ ਜ਼ਿਲ੍ਹੇ ਦੇ ਕਰ ਦਿੱਤੇ ਨੇ, ਖਾਸ ਕਰ ਇਸ ਬਾਰਡਰ ਬੈਲਟ ਦੇ, ਤਾਲਿਬਾਨ ਵਰਗਾ ਸਾਡਾ ਜ਼ਿਲ੍ਹਾ ਰੂਪ ਧਾਰਨ ਕਰ ਚੁੱਕਾ। ਸਿਰਸਾ ਸਾਹਿਬ, ਕੋਈ ਇੱਕ ਦਿਨ ਨਹੀਂ ਕਿ ਜਿਸ ਦਿਨ ਇਸ ਇਲਾਕੇ ਦੇ ਵਿੱਚ ਕੋਈ ਕਤਲੋ ਗਾਰਤ ਨਾ ਹੋਵੇ, ਕੋਈ ਇੱਕ ਦਿਨ ਨਹੀਂ ਕੋਈ ਨਸ਼ੇ ਦੇ ਲਪੇਟ ਦੇ ਵਿੱਚ ਨੌਜਵਾਨ ਦੀਆਂ ਜਾਨਾਂ ਨਾ ਗਈਆਂ ਹੋਣ, ਕੋਈ ਇੱਕ ਦਿਨ ਐਸਾ ਨਹੀਂ ਕਿ ਜਿਸ ਦਿਨ ਕਿਸੇ ਦੇ ਘਰਾਂ 'ਚ ਜਾਂ ਰਸਤੇ 'ਚ ਜਾਂਦਿਆਂ ਕੋਈ ਚੋਰੀਆਂ ਡਕੈਤੀਆਂ ਨਾ ਹੋਈਆਂ ਹੋਣ। ਇਹਨਾਂ ਲੋਕਾਂ ਨੇ ਸਾਡੇ ਪੰਜਾਬ ਨੂੰ ਲੁੱਟਿਆ, ਇਹਨਾਂ ਲੋਕਾਂ ਨੇ ਹਰੇਕ ਭਾਵਨਾਵਾਂ ਦੇ ਨਾਲ ਖੇਡਿਆ। ਖਾਸ ਕਰ ਇਹ ਲੋਕ ਜਿਹੜੇ ਅੱਜ ਤਿੰਨੇ ਹੀ ਪਾਰਟੀਆਂ, ਚਾਹੇ ਅਕਾਲੀ ਦਲ ਦੀ ਗੱਲ ਕਰ ਲਈਏ, ਚਾਹੇ ਝਾੜੂ ਦੀ ਗੱਲ ਕਰ ਲਈਏ, ਚਾਹੇ ਕਾਂਗਰਸ ਦੀ ਗੱਲ ਕਰ ਲਈਏ, ਮੇਰੇ ਵੀਰੋ, ਲੋਕਾਂ ਨੂੰ ਦੱਸਣ ਦੀ ਲੋੜ ਹੈ, ਇਹਨਾਂ ਲੋਕਾਂ ਨੇ ਸਮੇਂ-ਸਮੇਂ ਦੇ ਨਾਲ ਪੰਜਾਬ ਦੇ ਹਰੇਕ ਵਰਗ ਦੀਆਂ ਭਾਵਨਾਵਾਂ ਦੇ ਨਾਲ ਖੇਡਿਆ। ਅੱਜ ਲੋਕ ਮਹਿਸੂਸ ਕਰਦੇ ਨੇ ਸਿਰਸਾ ਸਾਹਿਬ, ਅੱਜ ਲੋਕ ਦਿੱਲੀ ਦੀਆਂ ਉਦਾਹਰਨਾਂ, ਜਦੋਂ ਦੀ ਵਾਗਡੋਰ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਸੇਵਾ ਦਾ ਮੌਕਾ ਦਿੱਤਾ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਦਿੱਲੀ ਦੀਆਂ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਯੂਪੀ ਦੀਆਂ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਹਰਿਆਣੇ ਦੀਆਂ, ਅੱਜ ਸਾਡੇ ਇਲਾਕੇ ਦੇ ਲੋਕ ਉਦਾਹਰਨਾਂ ਦਿੰਦੇ ਨੇ ਛੱਤੀਸਗੜ੍ਹ, ਗੁਜਰਾਤ, ਮੱਧ ਪ੍ਰਦੇਸ਼, ਕਿਹੜੇ ਕਿਹੜੇ ਸੂਬੇ ਦੀ ਗੱਲ ਕਰਾਂ।
ਜਦੋਂ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਇਹ ਦੱਸਦੇ ਨੇ ਕਿ ਅੱਜ ਯੂਪੀ ਵਰਗੇ ਸੂਬਿਆਂ ਦੇ ਵਿੱਚ ਠੰਡੀਆਂ ਹਵਾਵਾਂ ਭਾਰਤੀ ਜਨਤਾ ਪਾਰਟੀ ਨੇ ਸ਼ੁਰੂ ਕਰ ਦਿੱਤੀਆਂ, ਇਹਨਾਂ ਲੋਕਾਂ ਕੋਲੋਂ ਕੋਈ ਜਵਾਬ ਨਹੀਂ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਦੇਖਿਓ, ਆਪਣੇ ਬੱਚਿਆਂ ਦੀ ਖਾਤਰ, ਆਪਣੀ ਆਉਣ ਵਾਲੀ ਪੀੜ੍ਹੀ ਦੀ ਖਾਤਰ 11 ਨਵੰਬਰ ਨੂੰ ਇੱਕ ਇੱਕ ਵੋਟ ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਪਾ ਕੇ ਆਪਾਂ ਵੀ ਦੂਜੇ ਸੂਬਿਆਂ ਦੇ ਵਾਂਗ ਤਰੱਕੀ ਤੇ ਖੁਸ਼ਹਾਲੀ ਦੀਆਂ ਲੀਹਾਂ ਤੇ ਆਪਣੇ ਇਲਾਕੇ ਨੂੰ ਲੈ ਕੇ ਜਾਈਏ, ਕਿਉਂਕਿ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ। ਜਿਹੜੇ ਵੀ ਸੂਬੇ ਦੇ ਵਿੱਚ ਲੋਕਾਂ ਨੇ ਇੱਕ ਵਾਰੀ ਮੌਕਾ ਦਿੱਤਾ, ਉਹਨਾਂ ਸੂਬਿਆਂ ਦੀ ਭਾਰਤੀ ਜਨਤਾ ਪਾਰਟੀ ਨੇ ਨੁਹਾਰ ਬਦਲ ਕੇ ਰੱਖ ਦਿੱਤੀ। ਸਿਆਣੇ ਕਹਿੰਦੇ ਆ, ਇੱਕ ਵਾਰੀ ਦਾਅ ਸਾਰਿਆਂ ਦਾ ਹੀ ਲੱਗ ਜਾਂਦਾ। ਵਾਰ-ਵਾਰ ਉਹੀ ਪਾਰਟੀ, ਉਹੀ ਆਗੂ ਤੁਹਾਡੇ 'ਚ ਖੜ ਕੇ ਗੱਲ ਕਰ ਸਕਦਾ, ਜਿਹੜਾ ਕਹਿਣੀ ਕਰਨੀ ਦਾ ਪੱਕਾ ਹੋਵੇ। ਤੁਸੀਂ ਦੇਖਿਆ ਕਿ ਜੇ ਅੱਜ ਹਰਿਆਣੇ ਦੇ ਵਿੱਚ ਕੰਮ ਕੀਤੇ ਨੇ ਤੇ 5 ਤੋਂ 10 ਤੇ 15 ਸਾਲ ਹੋ ਚੱਲੇ ਨੇ। ਜੇ ਯੂਪੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਜ਼ੁਬਾਨ ਦਿੱਤੀ ਸੀ ਕਿ ਤੁਸੀਂ ਸਾਨੂੰ ਮੌਕਾ ਦੇ ਦਿਓ, ਨਸ਼ਾ, ਗੈਂਗਸਟਰ, ਬੇਰੁਜ਼ਗਾਰੀ ਨੱਥ ਪਾ ਦਿਆਂਗੇ, ਤੇ ਭਾਰਤੀ ਜਨਤਾ ਪਾਰਟੀ ਨੇ ਪਾ ਕੇ ਵਿਖਾਈ ਆ। ਕਿਹੜੇ ਕਿਹੜੇ ਸੂਬੇ ਦੀ ਉਦਾਹਰਣ ਦਵਾਂ? ਲਗਾਤਾਰ 15-15, 20-20 ਸਾਲ ਹੋ ਚੱਲੇ ਨੇ ਲੋਕਾਂ ਨੂੰ ਲਗਾਤਾਰ ਕਮਲ ਦੇ ਫੁੱਲ ਤੇ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੱਕ ਵਿੱਚ ਫਤਵਾ ਦੇਣ ਨੂੰ। ਮੇਰੀ ਬੇਨਤੀ ਹੈ, ਇੱਕ ਵਿਸ਼ਵਾਸ ਦਵਾ ਦਿਓ ਕਿ ਇਹਨਾਂ ਵਿਰੋਧੀਆਂ ਨੂੰ ਪਤਾ ਲੱਗ ਜੇ, ਜਿਹੜੇ ਲੋਕ ਕਹਿੰਦੇ ਆ ਕਿ ਇਹਨਾਂ ਵੋਟਾਂ ਦੀ ਕਿਹੜੀ ਗੱਲ ਆ, ਇਹ ਵੋਟਾਂ ਜੇਬ ਦੇ ਵਿੱਚ ਨੇ। ਇਹਨਾਂ ਲੋਕਾਂ ਨੂੰ ਦੱਸ ਦਿਓ ਕਿ ਜੇ ਕਿਰਤ ਕਰਨ ਵਾਲੇ ਲੋਕ ਤੁਹਾਨੂੰ ਰਾਜ ਭਾਗ ਦੇ ਸਕਦੇ ਆ ਤੇ ਤੁਹਾਡੇ ਕੋਲੋਂ ਰਾਜ ਭਾਗ ਵਾਪਸ ਵੀ ਲੈ ਸਕਦੇ ਆ। ਹਾਲਾਤ ਕੀ ਹੈ ਪਿਛਲੇ ਸਮੇਂ ਦੇ ਵਿੱਚ ਸਿਰਸਾ ਸਾਹਿਬ, ਜਿਹੜੇ ਲੋਕ ਕਹਿੰਦੇ ਸੀ ਕਿ ਤੁਹਾਡੇ ਦੁੱਖਾਂ ਸੁੱਖਾਂ ਦੇ ਭਾਈਵਾਲ ਬਣਾਂਗੇ, ਜਦੋਂ ਤੋਂ ਵੀ ਦਾਸ ਨੂੰ 2022 ਤੋਂ ਲੈ ਕੇ ਹੁਣ ਤੱਕ ਸੇਵਾ ਮਿਲੀ ਹੈ ਸਿਰਸਾ ਸਾਹਿਬ, ਇਹਨਾਂ ਲੋਕਾਂ ਨੇ ਦੇਣਾ ਤੇ ਕੀ ਸੀ, ਕੇਂਦਰ ਵੱਲੋਂ ਆ ਰਹੀਆਂ ਸਹੂਲਤਾਂ ਤੇ ਵੀ ਡਾਕੇ ਮਾਰਨੇ ਸ਼ੁਰੂ ਕਰ ਦਿੱਤੇ। ਮੇਰੇ ਕੋਲ ਜਦੋਂ ਭੈਣਾਂ ਆ ਕੇ ਰੋਂਦੀਆਂ ਨੇ, ਗਰੀਬਾਂ ਦੇ ਦਰਦ ਸੁਣੇ ਨਹੀਂ ਜਾਂਦੇ ਸਿਰਸਾ ਸਾਹਿਬ। ਮਨਰੇਗਾ ਦੇ ਤਹਿਤ ਕਰੋੜਾਂ ਰੁਪਈਆ ਪੰਜਾਬ ਨੂੰ ਆ ਰਿਹਾ, ਪਰ ਘੱਟੋ ਘੱਟ ਜਦੋਂ ਗਰੀਬ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ 'ਚ ਜਾਂਦੇ ਆ ਕਿ ਸਾਨੂੰ ਕੁਝ ਪਤਾ ਹੀ ਨਹੀਂ ਲੱਗ ਰਿਹਾ, ਪੈਸਾ ਆ ਰਿਹਾ ਸਾਡੇ ਤੱਕ ਪਹੁੰਚਦਾ ਨਹੀਂ, ਤੇ ਜਦੋਂ ਅਧਿਕਾਰੀਆਂ ਤੱਕ ਜਾਈਦਾ ਤੇ ਸਿਰਸਾ ਸਾਹਿਬ ਦੁੱਖ ਲੱਗਦਾ। ਕੰਮ ਕੋਈ ਕਰਦਾ, ATM ਕਿਸੇ ਦੇ ਕੋਲ ਹੈ, ਪੈਸਾ ਗਰੀਬ ਦਾ ਕਿਸੇ ਦੇ ਖਾਤੇ 'ਚ ਜਾ ਰਿਹਾ। ਅੱਜ ਇਹ ਲੋਕ ਗੱਲਾਂ ਕਰਦੇ ਨੇ ਵਿਕਾਸ ਦੀਆਂ, ਹਰੀ ਕ੍ਰਾਂਤੀ ਦੀਆਂ ਗੱਲਾਂ ਕਰਦੇ ਨੇ। 2014 ਤੋਂ ਲੈ ਕੇ 2025 ਤੱਕ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਕਰੋੜਾਂ ਰੁਪਈਆ ਆਇਆ ਪੰਜਾਬ ਨੂੰ। ਪਰ ਅੱਜ ਵੀ ਸਿਰਸਾ ਸਾਹਿਬ ਜਦੋਂ ਪਿੰਡਾਂ 'ਚ ਜਾਈਦਾ, ਅੱਜ ਵੀ ਗਰੀਬਾਂ ਦੇ ਕੋਠਿਆਂ ਤੇ ਤਰਪਾਲਾਂ ਪਈਆਂ ਨੇ। ਗਰੀਬ ਦੁਹਾਈ ਦਿੰਦੇ ਨੇ ਕਿ ਪਤਾ ਕਰੋ ਕਿ ਕੇਂਦਰ ਵੱਲੋਂ ਆ ਰਿਹਾ ਪੈਸਾ ਇਹ ਲੋਕ ਕਿਹੜੀ ਖੁੱਡ ਦੇ ਵਿੱਚ ਵਰਤ ਰਹੇ ਨੇ। ਅੱਜ ਲੋਕ ਸਮਝ ਚੁੱਕੇ ਨੇ ਕਿ ਜੇ ਫਿਕਰ ਹੈ, ਜੇ ਅਸਲ ਗਰੀਬਾਂ ਦਾ ਮਸੀਹਾ, ਤਾਂ ਇੱਕੋ ਇੱਕ ਹੈ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਹਨੂੰ ਫਿਕਰ ਹੈ ਮੇਰਾ ਗਰੀਬ ਭੁੱਖਾ ਨਾ ਸੌਵੇ, ਅਨਾਜ ਦੇ ਭੰਡਾਰ ਭਰ ਭਰ ਕੇ ਭੇਜੇ ਨੇ ਪੰਜਾਬ ਨੂੰ। ਮੇਰੇ ਗਰੀਬ ਦੇ ਸਿਰ ਤੇ ਕੱਚਾ ਮਕਾਨ ਨਾ ਰਹਿ ਜੇ, ਬਾਲਿਆਂ ਵਾਲੀ ਛੱਤ ਨਾ ਰਹਿ ਜੇ, ਕਰੋੜਾਂ ਰੁਪਈਆ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਭੇਜਿਆ ਪੰਜਾਬ ਨੂੰ। ਮੇਰੇ ਗਰੀਬ ਦੇ ਘਰ 'ਚ ਕੋਈ ਮੁਸ਼ਕਲ ਆ ਜਾਏ, ਕਿਸੇ ਦੇ ਅੱਗੇ ਹੱਥ ਨਾ ਡਾਹੁਣਾ ਪਵੇ, 5-5 ਲੱਖ ਸਿਹਤ ਬੀਮਾ ਦੇ ਕਾਰਡਾਂ ਵਾਸਤੇ ਕਰੋੜਾਂ ਰੁਪਈਆ ਭੇਜ ਰਹੇ ਨੇ ਪੰਜਾਬ ਨੂੰ। ਮੇਰੇ ਗਰੀਬਾਂ ਨੂੰ ਕਿਤੇ ਕੰਮ ਵਾਸਤੇ ਬਾਹਰ ਨਾ ਜਾਣਾ ਪਵੇ, 100-100 ਦਿਨ ਦਾ ਰੋਜ਼ਗਾਰ ਪੱਕਾ ਕਰਕੇ ਮਨਰੇਗਾ ਦੇ ਤਹਿਤ ਕਰੋੜਾਂ ਰੁਪਈਆ ਭੇਜ ਰਹੇ ਨੇ ਪੰਜਾਬ ਨੂੰ।
ਭਾਰਤੀ ਜਨਤਾ ਪਾਰਟੀ।
ਜੇ ਅਸੀਂ ਚਾਹੁੰਦੇ ਹਾਂ ਕਿ ਕੇਂਦਰ ਵੱਲੋਂ ਆ ਰਹੀ ਇੱਕ ਇੱਕ ਸਹੂਲਤ ਸਾਡੇ ਘਰਾਂ ਤੱਕ ਪਹੁੰਚੇ, ਜੇ ਅਸੀਂ ਚਾਹੁੰਦੇ ਹਾਂ ਕਿ ਯੂਪੀ ਵਾਂਗ ਸਾਡੇ ਵੀ ਇਲਾਕਿਆਂ ਦੇ ਵਿੱਚੋਂ ਨਸ਼ਾ ਖਤਮ ਹੋਵੇ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵੀ ਇਲਾਕਿਆਂ ਦੇ ਵਿੱਚੋਂ ਗੈਂਗਸਟਰਵਾਦ ਖਤਮ ਹੋਵੇ, ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵੀ ਇਲਾਕਿਆਂ ਦੇ ਵਿੱਚ ਇੰਡਸਟਰੀਆਂ ਲੱਗਣ, ਨੌਜਵਾਨਾਂ ਨੂੰ ਰੋਜ਼ਗਾਰ ਮਿਲੇ, ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਮੈਨੂੰ ਆਪਣਾ ਪੁੱਤ ਸਮਝ ਲਓ, ਛੋਟਾ ਭਰਾ ਸਮਝ ਲਓ, ਛੋਟਾ ਵੀਰ ਸਮਝ ਲਓ, ਆਪਣੇ ਬੱਚਿਆਂ ਦੀ ਖੁਸ਼ੀ ਦੀ ਖਾਤਰ ਤੁਹਾਡੇ ਕੋਲੋਂ ਕੋਈ 5 ਸਾਲ ਨਹੀਂ, 10 ਸਾਲ ਨਹੀਂ, 15 ਸਾਲ ਨਹੀਂ ਮੰਗਦਾ, ਸਿਰਫ ਤੇ ਸਿਰਫ 1 ਸਾਲ ਭਾਰਤੀ ਜਨਤਾ ਪਾਰਟੀ ਨੂੰ ਦੇ ਦਿਓ, 1 ਸਾਲ ਆਪਣੇ ਪੁੱਤ ਨੂੰ ਦੇ ਦਿਓ। ਜੇ 15-20 ਸਾਲ ਦੀਆਂ ਆ ਰਹੀਆਂ ਮੁਸ਼ਕਲਾਂ ਤੁਹਾਨੂੰ 1 ਸਾਲ ਦੇ ਵਿੱਚ ਹੱਲ ਕੀਤੀਆਂ ਨਜ਼ਰ ਨਾ ਆਉਂਦੀਆਂ ਦਿਖੀਆਂ, ਤੇ 2027 ਬਿਲਕੁਲ ਨੇੜੇ ਹੈ। ਤੁਸੀਂ ਸਮੇਂ-ਸਮੇਂ ਦੇ ਨਾਲ ਸਾਰੀਆਂ ਹੀ ਪਾਰਟੀਆਂ ਨੂੰ ਮੌਕਾ ਦਿੱਤਾ। ਤੁਹਾਡਾ ਇਹ ਪੁੱਤ ਅੱਜ ਸਨਮਾਨਿਤ ਮੰਚ ਤੁਹਾਡੇ ਕੋਲ 1 ਸਾਲ ਦਾ ਵਿਸ਼ਵਾਸ ਲੈਣ ਵਾਸਤੇ, ਤੁਹਾਨੂੰ ਬੇਨਤੀ ਕਰਨ ਵਾਸਤੇ, ਤੁਹਾਨੂੰ ਸੰਬੋਧਨ ਕਰਨ ਵਾਸਤੇ ਆਈ ਆ, ਕਿਉਂਕਿ ਦਰਦ ਹੈ ਸਮੁੱਚੀ ਲੀਡਰਸ਼ਿਪ ਨੂੰ ਕਿ ਜਿਹੜੇ ਹਾਲਾਤਾਂ ਦੇ ਵਿੱਚ ਅੱਜ ਵਿਧਾਨ ਸਭਾ ਦੇ ਲੋਕ, ਅੱਜ ਕਿਤੇ ਪੰਜਾਬ ਰੰਗਲੇ ਪੰਜਾਬ ਦੇ ਨਾਲ ਜਾਣਿਆ ਜਾਂਦਾ ਸੀ, ਉਹਦਾ ਨੀਂਹ ਪੱਥਰ ਤੁਸੀਂ ਤਰਨ ਤਾਰਨ ਵਿਧਾਨ ਸਭਾ ਵਾਲਿਓ ਰੱਖ ਦਿਓ।
ਮੇਰਾ ਸਿਰ ਵੀ ਝੁਕਦਾ ਹੈ ਤੁਹਾਡੇ ਅੱਗੇ। ਸਿਰਸਾ ਸਾਹਿਬ, ਇਹ ਉਹ ਰੱਬ ਵਰਗੀਆਂ ਰੂਹਾਂ ਨੇ, ਜਿੱਥੇ ਵੀ ਇੱਕ ਵਾਰੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਰੀਤੀਆਂ ਨੀਤੀਆਂ ਬਾਰੇ ਦੱਸਿਆ, ਕੰਮਾਂ ਬਾਰੇ ਦੱਸਿਆ, ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਇਹਨਾਂ ਲੋਕਾਂ ਨੇ ਕਦੀ ਦਿਨ ਨਹੀਂ ਦੇਖਿਆ, ਇਹਨਾਂ ਰਾਤ ਨਹੀਂ ਦੇਖੀ। ਘਰ ਘਰ ਕਮਲ ਦਾ ਫੁੱਲ ਪਹੁੰਚਾਉਣ ਲਈ ਇਹਨਾਂ ਲੋਕਾਂ ਨੇ ਦਿਨ ਰਾਤ, ਆਪਣੇ ਲੋਕਾਂ ਨੇ ਦਿਨ ਰਾਤ 'ਚ ਜਾ ਕੇ ਲੋਕਾਂ ਨੂੰ ਜਾਗਰੂਕ ਕੀਤਾ। ਮੇਰੀ ਬੇਨਤੀ ਆ, ਦਿਨ 2-3 ਦਿਨ ਦੀ ਗੱਲ ਰਹਿ ਗਈ ਆ, ਤਕੜੇ ਹੋ ਜਿਓ, ਕਿਸੇ ਕੋਲੋਂ ਡਰਨ ਦੀ ਲੋੜ ਨਹੀਂ ਜੇ, ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ ਜੇ। ਬੜੇ ਬੜੇ ਵਿਰੋਧੀ ਰਾਜਨੀਤਿਕ ਚਾਲਾਂ ਚੱਲ ਰਹੇ ਨੇ। ਗੁਰੂ ਕਿਰਪਾ ਕਰੇ, ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਨਾ ਪਿਛਲੇ ਸਮੇਂ 'ਚ ਪਿੱਠ ਲੱਗਣ ਦਿੱਤੀ ਹੈ, ਤੁਹਾਡੇ ਆਸ਼ੀਰਵਾਦ ਸਦਕਾ ਨਾ ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਪਿੱਠ ਲੱਗਣ ਦਊਗਾ, ਕਿਉਂਕਿ ਮਾਣ ਹੈ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਪਵਿੱਤਰ ਧਰਤੀ ਆ। ਦਿਨ ਰਾਤ ਤੁਸੀਂ ਮੇਰਾ ਸਾਥ ਦੇ ਕੇ ਘਰ ਘਰ ਅਸੀਂ ਕੋਸ਼ਿਸ਼ ਕੀਤੀ ਹੈ ਗਰੀਬਾਂ ਦੀ ਹਰੇਕ ਲੜਾਈ ਲੜਨ ਨੂੰ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਪਹਿਲੀ ਗੱਲ ਤੇ ਕਿਸੇ ਦੀ ਜੁਰਤ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਰਕਰ ਵੱਲ ਕੋਈ ਉਂਗਲ ਵੀ ਲਾ ਜਾਏ, ਕੋਈ ਕਵੇ ਮੈਂ ਸੱਤਾ ਦੇ ਵਿੱਚ ਆ, ਕੋਈ ਕਵੇ ਮੈਂ ਬੜਾ ਤਕੜਾ ਬਦਮਾਸ਼ ਹਾਂ। ਪਹਿਲੀ ਗੱਲ ਤੇ ਕਿਸੇ ਦੀ ਜੁਰਤ ਨਹੀਂ ਆ ਵੀਰੋ। ਜੇ ਕਿਤੇ ਭੁਲੇਖੇ ਦੇ ਨਾਲ ਕਿਸੇ ਨੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਨੂੰ ਕੋਈ ਦਬਾਉਣ ਦੀ ਕੋਸ਼ਿਸ਼ ਕੀਤੀ, ਕੋਈ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕੀਤੀ, ਤੁਹਾਨੂੰ ਕਿਸੇ ਨੂੰ ਕਿਸੇ ਦੇ ਨਾਲ ਲੜਨ ਦੀ ਲੋੜ ਨਹੀਂ ਹੈ। ਆਪਣੇ ਪੁੱਤ ਦੇ ਕੰਨਾਂ 'ਚ ਆਵਾਜ਼ ਪਾ ਦਿਓ, ਜੇ 24 ਘੰਟਿਆਂ ਦੇ ਵਿੱਚ 19 ਦੀ 21 ਨਹੀਂ, 51 ਕਰਕੇ ਤੁਹਾਡਾ ਪੁੱਤ ਮੋੜੂਗਾ। ਇਸ ਕਰਕੇ ਮੇਰੀ ਬੇਨਤੀ ਆ ਤੁਹਾਡੇ ਅੱਗੇ, ਤਕੜੇ ਹੋ ਕੇ ਜਿੱਥੇ ਜਿੱਥੇ ਵੀ ਤੁਹਾਡੇ ਭੈਣ ਭਰਾ ਰਿਸ਼ਤੇਦਾਰੀਆਂ ਨੇ, ਅੱਜ ਠਾਠਾਂ ਮਾਰਦੇ ਇਕੱਠ, ਕੱਲ੍ਹ ਝਬਾਲ ਦੇ ਵਿੱਚ ਰੈਲੀ ਹੋਈ। ਇਹਨਾਂ ਲੋਕ ਜਿਹੜੇ ਕਹਿੰਦੇ ਸੀ ਕਿ ਪਿੰਡਾਂ ਦੇ ਵਿੱਚ ਕਿੱਥੇ ਆ ਲੋਕ, ਉਹਨਾਂ ਲੋਕਾਂ ਨੇ ਇਹਨਾਂ ਦੇ ਦੰਦ ਖੱਟੇ ਕੀਤੇ। ਅੱਜ ਗੰਡੀਵਿੰਡ ਸਰਕਲ ਦੇ ਵਿੱਚ ਤੁਹਾਡਾ ਠਾਠਾਂ ਮਾਰਦਾ ਇਕੱਠ ਵਿਰੋਧੀਆਂ ਨੂੰ ਅੱਜ ਨੀਂਦ ਨਹੀਂ ਆਉਣ ਦਊਗਾ। ਤਕੜੇ ਹੋ ਜਾਓ, ਕਿਸੇ ਗੱਲ ਦੀ ਪਰਵਾਹ ਨਾ ਕਰਿਓ। 24-24 ਘੰਟੇ ਤੁਹਾਡਾ ਪੁੱਤ ਤੁਹਾਡਾ ਸੇਵਾਦਾਰ ਬਣ ਕੇ ਵਿਚਰੂਗਾ। ਕਿਤੇ ਸਰਕਾਰੀ ਦਫ਼ਤਰਾਂ 'ਚ ਤੁਹਾਨੂੰ ਧੱਕੇ ਨਹੀਂ ਖਾਣੇ ਪੈਣਗੇ। ਆਪਣੇ ਇਲਾਕੇ ਦਾ ਸੁੰਦਰੀਕਰਨ ਕਰਾਂਗੇ। ਆਪਣੇ ਇਲਾਕੇ ਦੇ ਵਿੱਚ ਇੱਕ ਉਦਾਹਰਨ ਫਿੱਟ ਕਰ ਦਿਆਂਗੇ ਕਿ ਭਾਰਤੀ ਜਨਤਾ ਪਾਰਟੀ ਜਿੱਥੇ ਜਿਹੜੀ ਜ਼ਬਾਨ ਦਿੰਦੀ ਆ, ਉਹਨੂੰ ਪੂਰਤੀ ਕਰਦੀ ਆ। ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਫੇਰ ਆਪਣੇ ਇਸ ਸਰਕਲ ਦੇ ਤੇ ਬਾਹਰੋਂ ਸਮੁੱਚੀ ਹੀ ਸੀਨੀਅਰ ਲੀਡਰਸ਼ਿਪ ਦਾ ਤੇ ਵਿਸ਼ੇਸ਼ ਤੌਰ ਤੇ ਸਿਰਸਾ ਸਾਹਿਬ ਦਾ ਅੱਜ ਇਸ ਗੰਡੀਵਿੰਡ ਸਰਕਲ ਦੇ ਵਿੱਚ ਆਉਣ ਤੇ ਮੈਂ ਸਮੁੱਚੇ ਸਾਥੀਆਂ ਵੱਲੋਂ, ਦਿਲ ਦੀਆਂ ਗਹਿਰਾਈਆਂ ਵੱਲੋਂ ਵੱਡੇ ਭਰਾ ਦਾ ਧੰਨਵਾਦ ਵੀ ਕਰਦਾ ਤੇ ਤੁਹਾਨੂੰ ਬੇਨਤੀ ਵੀ ਕਰਦਾ, ਦੋਵੇਂ ਹੱਥ ਖੜੇ ਕਰਕੇ ਇੱਕ ਵਾਰੀ ਸਨਮਾਨਿਤ ਮੰਚ ਨੂੰ ਦੱਸ ਦਈਏ ਕਿ ਇਸ ਸਰਕਲ ਦੇ ਵਿੱਚੋਂ ਕਮਲ ਦਾ ਫੁੱਲ ਵੱਡੀ ਗਿਣਤੀ ਦੇ ਵਿੱਚ ਖਿਲ ਕੇ ਤੁਹਾਨੂੰ ਨਜ਼ਰ ਆਊਗਾ। ਬੋਲੇ ਸੋ ਨਿਹਾਲ! ਭਾਰਤੀ ਜਨਤਾ ਪਾਰਟੀ, ਸ਼੍ਰੀ ਨਰਿੰਦਰ ਮੋਦੀ ਜੀ, ਸ਼੍ਰੀ ਨਰਿੰਦਰ ਮੋਦੀ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।